ਸਤਿ ਸ਼੍ਰੀ ਅਕਾਲ ਜੀ ਸਪਿੰਡ ਸਰਹਾਲੀ ਵਿਖੇ ਜਿਹੜਾ ਇੱਕ ਨੌਜਵਾਨ ਦਾ ਜੁਵਨਾਈਲ ਦਾ ਕਤਲ ਹੋਇਆ ਸੀਗਾ ਉਸ ਨੂੰ ਟ੍ਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਦੋ ਐਸਐਚਓਜ਼ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ 24 ਘੰਟੇ ਦੇ ਅੰਦਰ ਵਾਰਦਾਤ ਨੂੰ ਟ੍ਰੇਸ ਕਰ ਲਿਆ ਤੇ ਜਿਹੜੇ ਦੋਸ਼ੀ ਸੀਗੇ ਗ੍ਰਫਤਾਰ ਕਰ ਲਏ ਸੋ ਇਸ ਦੇ ਵਿੱਚ ਬਜਰਨ ਸਿੰਘ ਸੀ ਜਿਹੜੀ ਐਫਆਈਆਰ ਦਰਜ ਹੋਈ ਸੀਗੀ 73 ਨੰਬਰ 17625 ਨੂੰ ਦਰਜ ਹੋਈ ਸੀਗੀ ਇਸ ਦੇ ਵਿੱਚ ਇੱਕ ਜੁਵਨਾਈਲ ਜਿਹਦੀ ਉਮਰ ਲਗਭਗ 16 ਸਾਲ ਸੀਗੀ ਉਹਦਾ ਕੁਝ ਵਿਅਕਤੀਆਂ ਨੇ ਜਿਹੜਾ ਹੈਗਾ ਕਿਰਚਾ ਦੇ ਨਾਲ ਵਾਰ ਕਰਕੇ ਸਰਹੜੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ ਸੋ ਇਹਦੀ ਵਜ੍ਹਾ ਰਣਜੀਤ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਨਾਲ ਖਾਲਸਾ ਸਕੂਲ ਚ ਦਸਵੀਂ ਕਲਾਸ ਚ ਪੜ੍ਹਦੇ ਸੀਗੇ ਇਕੱਠੇ ਉਹ ਉਹ ਰਣਜੀਤ ਜਲਦੀ ਸੀਗੀ ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਪ੍ਰੰਡ ਰੰਜੀਤ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ ਸੋ ਇਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਐਡਲਟ ਹੋਇਆ ਹੈ ਦੋ ਇਹਦੇ ਵਿੱਚ ਹਰੇਕ ਵੀ ਜੁਵਨਾਈਲ ਹੈਗੇ ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ ਜਿਹੜਾ ਤੀਜਾ ਹੈ ਹੈਗਾ ਉਹ ਜਗਲੀਨ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ ਜਿਹੜਾ ਕਿ ਪੀਕੀਪਿੰਡ ਦਾ ਰੈਡ ਵਾਲਾ ਹੈਗਾ ਸੋ ਇਹਨਾਂ ਕੋਲ ਉਹ ਅਸੀਂ ਇੱਕ ਵਾਰਦਾਤ ਦੇ ਵਿੱਚ ਵਰਚੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ ਔਰ ਜਿਹੜਾ ਵਰਤਿਆ ਸੀ ਉਹ ਅਸੀਂ ਬਰામਤ ਕੀਤਾ ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੇਸਟ ਜਿਹੜੀ ਹੈਗੀ ਐ ਇਹਨਾਂ ਨੇ ਅੱਜ ਜਿਹੜੀ ਹੈਗੀ ਅਰੇਸਟ ਇਹਨਾਂ ਦੀ ਪਾਈ ਸੀ ਸਰ ਤੁਹਾਨੂੰ ਲੱਗਦਾ ਜੀ ਕਿ ਨਹੀਂ ਕੀ ਨੂੰ ਪਤਾ ਗਈ ਇਹਨਾਂ ਨੂੰ ਅਰੇਸਟ ਅੱਜ ਕੀਤਾ ਹੈ ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਦੇ ਦੁਆਲੇ ਨਾਲ ਕੁਝ ਕਸ਼ ਕਰਾਂਗੇ ਤੱਕ ਪਰ ਮਾ ਲੱਟਾ ਸਰ ਪਲੇਅਰ ਸੀ ਹਾਂਜੀ ਉਹ ਪਲੇਅਰ ਸੀ ਦਾ ਅਕੈਡਮੀ ਚ ਸਰ ਇਹਨਾਂ ਨੂੰ ਹੁਣ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅੱਜ ਚੈੱਕ ਕਰਾਂਗੇ ਇਹਨਾਂ ਦਾ ਕੀ ਹੈਗਾ ਕੀ ਬੈਕਗ੍ਰਾਉਂਡ ਹੈ ਕਿੱਥੋਂ ਇਹ ਕਿਰਚਨ ਲਾਏ ਸੀਗੇ

ਉਹੀ ਮੈਂ ਕਹਿ ਰਿਹਾ ਦੋ ਤਿੰਨ ਐਂਗਲਸ ਹੈਗੇ ਜਿਹੜੇ ਅਸੀਂ ਐਕਸਪਲੋਰ ਕਰਾਂਗੇ